ਜੀ, ਮੈਂ ਤੁਹਾਡਾ Dr.Lakhveer_Singh। ਅੱਜ ਜਿਹੜੀ ਗੱਲਬਾਤ ਸਾਂਝੀ ਕਰ ਰਿਹਾ ਤੁਹਾਡੇ ਨਾਲ, ਉਹ ਆ ਹੁਣ ਜਿਹੜਾ ਮੌਸਮ ਆ ਰਿਹਾ ਮੂਹਰੇ ਸਰਦੀ ਦਾ, ਠੰਡ ਆ ਰਹੀ ਆ, ਠੰਡ ਦੇ ਦਿਨ ਨੇ ਮੂਹਰੇ ਆਪਣੇ ਲਈ ਤਿਆਰ ਖੜ੍ਹੇ ਨੇ। ਜਿਹੜਾ ਗਰਮੀ ਦਾ ਮੌਸਮ ਆ, ਉਹ ਦਿਨ ਬ ਦਿਨ ਘਟ ਰਿਹਾ ਹੈਗਾ, ਸਵੇਰ ਦੀ ਠੰਡ ਹੋ ਰਹੀ ਆ ਪਸ਼ੂਆਂ ਦੇ ਵਿੱਚ। ਇੱਕ ਤਾਂ ਜਿਨ੍ਹਾਂ ਵੀਰਾਂ ਦੇ ਹਜੇ ਵੀ ਫੌਗਰ ਚੱਲ ਰਹੇ ਨੇ, ਫੁਹਾਰੇ ਵਗੈਰਾ ਚੱਲ ਰਹੇ ਨੇ, ਉਹ ਬੰਦ ਕਰ ਦਿਓ, ਕਿਉਂਕਿ ਹੁਣ ਹਵਾ ਦੇ ਵਿੱਚ ਜਿਹੜੀ ਨਮੀ ਆ ਉਹ ਜ਼ਿਆਦਾ ਗਈ। ਇਹਦੇ ਕਾਰਨ ਜਦੋਂ ਫਰਸ਼ ਆ ਜਿਹੜਾ ਆਪਣਾ, ਨਮੀ ਰਹਿੰਦੀ ਆ ਫਰਸ਼ ਦੇ ਉੱਤੇ, ਗਿੱਲਾ ਰਹਿੰਦਾ ਗਾ ਫਰਸ਼, ਉਹਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਆਪਣੇ ਪਸ਼ੂਆਂ ਦੇ ਵਿੱਚ ਫੈਲ ਜਾਂਦੀਆਂ। ਇੱਕ ਤਾਂ ਮਸਟਾਈਟਸ ਦੀ ਪ੍ਰੋਬਲਮ ਪਸ਼ੂਆਂ ਦੇ ਵਿੱਚ ਆ ਸਕਦੀ ਹੈ, ਕਿਉਂਕਿ ਗਿੱਲਾ ਰਹਿੰਦਾ ਗਾ ਫਰਸ਼। ਪੈਰਾਂ ਦੀ ਪ੍ਰੋਬਲਮ ਸਭ ਤੋਂ ਵੱਧ ਆਉਂਦੀ ਆ ਨਮੀ ਵਾਲੇ ਫਰਸ਼ 'ਤੇ, ਕਿਉਂਕਿ ਜ਼ਿਆਦਾਤਰ ਲੰਮੇ ਸਮੇਂ ਤੋਂ ਜਿਹੜਾ ਪਸ਼ੂ ਆ ਉਹ ਗਿੱਲੇ ਫਰਸ਼ 'ਤੇ ਰਹਿੰਦਾ, ਨਮੀ ਵਾਲੇ ਫਰਸ਼ 'ਤੇ ਰਹਿੰਦਾ ਗਾ। ਉਹਦੇ ਜਿਹੜੇ ਪੈਰ ਨੇ, ਖੁਰ ਨੇ ਥੱਲੋਂ ਖਰਾਬ ਹੋ ਜਾਂਦੇ ਨੇ, ਇਨਫੈਕਸ਼ਨ ਹੋ ਜਾਂਦੀ ਆ, ਪੈਰਾਂ ਨੂੰ ਸੋਜਾ ਹੋ ਜਾਂਦਾ, ਸੋਜ ਆ ਜਾਂਦੀ ਆ। ਪਸ਼ੂ ਆ ਜਿਹੜਾ ਉਹ ਤੁਹਾਡਾ ਲੰਗੜਾ ਕੇ ਤੁਰਨ ਲੱਗ ਜਾਂਦਾ ਗਾ, ਦੁੱਧ ਦੀ ਪੈਦਾਵਾਰ ਵੀ ਘੱਟ ਜਾਂਦੀ ਆ। ਤੁਸੀਂ ਇਸ ਦੇ ਲਈ ਕੀ ਕਰਨਾ, ਇੱਕ ਤਾਂ ਜਦੋਂ ਮੀਂਹ ਦਾ ਮੌਸਮ ਆ, ਤੁਹਾਨੂੰ ਲੱਗਦਾ ਵੀ ਮੀਂਹ ਪੈ ਰਿਹਾ ਹੈਗਾ, ਤੁਸੀਂ ਵਾਰੀ-ਵਾਰੀ ਫਰਸ਼ ਨੂੰ ਵਾਸ਼ ਨਹੀਂ ਕਰਨਾ, ਕਿਉਂਕਿ ਧੁੱਪ ਨਹੀਂ ਨਿਕਲਦੀ, ਸੁੱਕਦਾ ਨਹੀਂ ਫਰਸ਼ ਤੁਹਾਡਾ। ਮਾਂਜੇ ਦੇ ਨਾਲ ਫਰਸ਼ ਨੂੰ ਸਾਫ਼ ਕਰ ਦਿਓ, ਸੁੱਕਾ ਰੱਖੋ, ਤਾਂ ਕਿ ਜਿਹੜਾ ਤੁਹਾਡਾ ਪਸ਼ੂ ਆ ਰਿਲੈਕਸ ਹੋ ਕੇ ਤੁਰ ਫਿਰ ਸਕੇ, ਜਿਹੜੇ ਉਹਦੇ ਪੈਰ ਨੇ ਉਹ ਗਿੱਲੇ ਨਾ ਹੋਣ। ਗੋਹੇ ਵਗੈਰੇ ਦੀ ਸਫਾਈ ਰੱਖਿਆ ਕਰੋ, ਤਾਂ ਕਿ ਜਿਹੜੀ ਇਨਫੈਕਸ਼ਨ ਆ ਉਹ ਵੀ ਪੈਰਾਂ 'ਚ ਨਾ ਹੋ ਸਕੇ। ਹੁਣ ਜਿਹੜੀ ਮੇਨ ਗੱਲ ਆ, ਤੁਸੀਂ ਕੀ ਕਰਨਾ, ਇੱਕ ਤਾਂ ਫਰਸ਼ ਨੂੰ ਸੁੱਕਾ ਰੱਖਣਾ ਗਾ, ਇੱਕ ਮਿਨਰਲ ਮਿਕਸਚਰ, ਬਾਕੀ ਹੋਰ ਜਿਹੜੀਆਂ ਐਨਰਜੀ ਵਾਸਤੇ ਫੀਡਾਂ ਆਉਂਦੀਆਂ ਜਿਹੜੀਆਂ ਡਰਾਈ ਕਾਊ ਨੂੰ ਚੱਲਦੀਆਂ ਨੇ, ਉਹ ਤੁਸੀਂ ਰੂਟੀਨ ਦੇ ਵਿੱਚ ਆਪਣੇ ਪਸ਼ੂ ਨੂੰ ਜ਼ਰੂਰ ਦੇਣੀ ਆ। ਮਿੱਠਾ ਸੋਡਾ ਵੀ ਐਡ ਰੱਖਣਾ ਜ਼ਰੂਰ ਨਾਲ ਦੀ ਨਾਲ ਰੂਟੀਨ ਦੇ ਵਿੱਚ। ਇੱਕ ਤੁਸੀਂ ਆਪਣੇ ਗਾਈਆਂ ਨੂੰ ਜਦੋਂ ਚਵਾਈ ਕਰਕੇ ਹਟਦੇ ਹੋ ਜਾਂ ਤੁਹਾਡੀਆਂ ਗਾਈਆਂ ਡਰਾਈ ਨੇ, ਤਾਂ ਇੱਕ ਵਾਰੀ ਨੀਲਾ ਥੋਥਾ ਤੇ ਪੋਟਾਸ਼ੀਅਮ ਪਰਮੈਂਗਨੇਟ ਦਾ ਪਾਣੀ ਖੜਾ ਕੇ ਇੱਕ ਤਵੱਚੇ ਦੇ ਵਿੱਚ ਛੋਟੀ ਜਿਹੀ ਬਣਾ ਕੇ ਇੱਟਾਂ ਦੀ ਖੇਲ ਵਗੈਰਾ, ਉਹਦੇ ਵਿੱਚ ਦੀ ਆਪਣੇ ਪਸ਼ੂਆਂ ਨੂੰ ਡਿਪ ਕਰਕੇ ਲੰਘਾ ਦਿਆ ਕਰੋ, ਤਾਂ ਕਿ ਜਿਹੜੇ ਉਹਨਾਂ ਦੇ ਪੈਰ ਨੇ ਉਹ ਕਲੀਨ ਹੋ ਸਕਣ, ਬੈਕਟੀਰੀਆ ਉਹਨਾਂ ਦੇ ਪੈਰਾਂ ਨੂੰ ਨਾ ਟੱਚ ਕਰ ਸਕੇ। ਇਹਦੇ ਨਾਲ ਦੁੱਧ ਦੀ ਪੈਦਾਵਾਰ ਵੀ ਨਹੀਂ ਘਟਦੀ, ਪਸ਼ੂਆਂ ਦੇ ਪੈਰ ਵੀ ਸਿਹਤ ਚੰਗੀ ਬਣੀ ਰਹਿੰਦੀ ਆ, ਸੋਜਾ ਨਹੀਂ ਆਉਂਦਾ ਪੈਰ ਨੂੰ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਨੇ, ਇਹਨਾਂ ਦਾ ਜੇਕਰ ਆਪਾਂ ਧਿਆਨ ਰੱਖਾਂਗੇ ਤਾਂ ਆਪਣੇ ਜਿਹੜੀ ਦੁੱਧ ਦੀ ਪੈਦਾਵਾਰ ਆ ਉਹ ਵੀ ਚੰਗੀ ਰਹੂਗੀ ਤੇ ਪਸ਼ੂ ਦੀ ਸਿਹਤ ਵੀ ਚੰਗੀ ਰਹੂਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਅਕਾਊਂਟ ਨੂੰ ਕਰੋ ਫੋਲੋ।